ਤੇ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਇਹ ਪੁੱਛਿਆ ਕਿ Bikram Singh Majithia ਨੂੰ ਜਮਾਨਤ ਕਿਉਂ ਨਾ ਦਈਏ, ਕਿਉਂਕਿ ਜ਼ਮਾਨਤ ਦੇ ਜਿਹੜੀ ਸੁਣਵਾਈ ਹੋ ਰਹੀ ਸੀ ਉਹ ਤਕਰੀਬਨ 3 ਘੰਟੇ ਚੱਲੀ ਸੁਣਵਾਈ। ਵਕੀਲ ਕਹਿੰਦੇ ਕਿ ਜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿ ਰਹੇ ਆ ਕਿ ਜੇ ਜਾਂਚ ਪੂਰੀ ਨਹੀਂ ਹੋਈ ਤੇ ਫਿਰ ਤੁਸੀਂ ਚਲਾਨ ਕਿੱਦਾਂ ਪੇਸ਼ ਕਰ ਦਿੱਤਾ। ਸਰਕਾਰ ਆਪਣੇ ਇਸੇ ਬਿਆਨ ਤੇ ਅੜੀ ਸੀ ਕਿ ਅਜੇ ਜਾਂਚ ਕਰ ਰਹੇ ਹਾਂ ਜੀ, ਅਜੇ ਇਹ ਜ਼ਮਾਨਤ ਨਾ ਦਿੱਤੀ ਜਾਵੇ। ਸੋ ਇਹ ਕੇਸ ਜਿੱਧਰ ਨੂੰ ਜਾਂਦਾ ਲੱਗਦਾ, ਜਿਸ ਹਿਸਾਬ ਦੇ ਨਾਲ ਹਾਈ ਕੋਰਟ ਦਾ ਰੁਖ ਰਿਹਾ ਕੱਲ੍ਹ ਦਾ, ਮੈਨੂੰ ਨਹੀਂ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਬਹੁਤਾ ਲੰਮਾ ਸਮਾਂ ਇਸ ਤੋਂ ਬਾਅਦ ਜੇਲ੍ਹ ਦੇ ਵਿੱਚ ਰਹਿਣਗੇ। ਜਿਹੜਾ ਕੇਸ ਬਣਿਆ ਉਹਦਾ ਪ੍ਰਚਾਰ ਇਹ ਹੋਇਆ ਕਿ ਨਸ਼ੇ ਦਾ ਆ, ਪਰ ਕੇਸ ਉਹ ਵਿਜੀਲੈਂਸ ਦਾ ਸੀ। ਪਰ ਇਸ ਸਭ ਕਾਸੇ ਦੇ ਵਿੱਚ ਇੱਕ ਗੱਲ ਪੱਕੀ ਜਿਹੜੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ, ਵਿਰੋਧੀ ਧਿਰ ਦੇ ਮਨ ਦੇ ਵਿੱਚ ਵੀ ਜ਼ਰੂਰ ਸੀ ਕਿ Bikram Singh Majithia ਬਹੁਤ ਤਿੱਖੇ ਸਵਾਲ ਭਗਵੰਤ ਮਾਨ ਉਹਨਾਂ ਦੇ ਉੱਤੇ ਕਰਦੇ ਸੀ, ਜਿਸ ਕਰਕੇ ਉਹਨਾਂ ਨੂੰ ਜੇਲ੍ਹ ਯਾਤਰਾ ਕਰਨੀ ਪੈ ਗਈ ਆ।
ਬੀਪੀ ਸਿੰਘ Gill ਜੀ, ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਬਿਕਰਮਜੀਤ ਸਿੰਘ ਮਜੀਠੀਆ ਕੇਸ ਤੇ ਜਵਾਬ ਮੰਗਿਆ ਹੈ ਕਿ ਜਦ ਚਲਾਨ ਪੇਸ਼ ਕੀਤਾ ਹੈ ਤਾਂ ਜ਼ਮਾਨਤ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ?
Bikram Singh Majithia ਇਸ ਵਕਤ ਜੇਲ੍ਹ ਦੇ ਵਿੱਚ ਨੇ ਤੇ Bikram Singh Majithia ਦੇ ਕੇਸ ਦੇ ਉੱਤੇ ਲਗਾਤਾਰ ਹਰ ਇੱਕ ਬੰਦੇ ਦੀ ਅੱਖ ਆ। ਇਹ ਗੱਲ ਜ਼ਿਕਰਯੋਗ ਆ ਕਿ ਜਦੋਂ ਤੋਂ ਭਗਵੰਤ ਮਾਨ ਸਰਕਾਰ ਬਣੀ ਸੀ, ਸਭ ਤੋਂ ਜ਼ਿਆਦਾ ਜੇ ਕੋਈ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬੋਲਿਆ ਤੇ ਉਹ ਸੀ Bikram Singh Majithia। ਜਦੋਂ Bikram Singh Majithia press conference ਕਰਨ ਬਹਿੰਦੇ ਸੀ ਤੇ ਪਤਾ ਨਹੀਂ ਸੀ ਹੁੰਦਾ ਵੀ ਅੱਜ ਉਹ ਕਿਹੜਾ ਸੱਪ ਕੱਢ ਦੇਣਗੇ। ਇਹ ਕੰਮ ਲਗਾਤਾਰ ਚੱਲਿਆ। ਨਾਲ ਹੀ ਉਹ ਕਈ ਵਾਰੀ ਆਪਣੀਆਂ ਗੱਲਾਂ ਬਾਤਾਂ ਦੇ ਵਿੱਚ ਇਹ ਕਹਿੰਦੇ ਰਹੇ ਆ ਕਿ ਮੇਰੇ ਖਿਲਾਫ ਕੇਸ ਹੁਣ ਦਰਜ ਹੋਣੇ ਵਾਲਾ ਵਿਜੀਲੈਂਸ ਦਾ। ਉਹ ਗੱਲ ਹੀ ਹੋਈ, ਵਿਜੀਲੈਂਸ ਨੇ ਉਹਨਾਂ ਦੇ ਘਰੇ ਛਾਪਾ ਮਾਰਿਆ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਲਗਾਤਾਰ ਜਿਹੜਾ ਉਹ ਹਾਲੇ ਜੇਲ੍ਹ ਦੇ ਵਿੱਚ ਆ। ਪਿਛਲੇ ਦਿਨਾਂ ਦੇ ਵਿੱਚ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੀ ਮਿਲ ਕੇ ਆਏ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ। ਇਸ ਤੋਂ ਬਾਅਦ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਹੈ ਜਿਹੜੀ, ਉਹਦੇ ਵਿੱਚ ਕੱਲ੍ਹ ਸ਼ੁੱਕਰਵਾਰ ਨੂੰ ਸੁਣਵਾਈ ਸੀ ਤੇ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਇਹ ਪੁੱਛਿਆ ਕਿ Bikram Singh Majithia ਨੂੰ ਜਮਾਨਤ ਕਿਉਂ ਨਾ ਦਈਏ, ਕਿਉਂਕਿ ਜ਼ਮਾਨਤ ਦੇ ਜਿਹੜੀ ਸੁਣਵਾਈ ਹੋ ਰਹੀ ਸੀ ਉਹ ਤਕਰੀਬਨ 3 ਘੰਟੇ ਚੱਲੀ ਸੁਣਵਾਈ।
ਵਕੀਲ ਕਹਿੰਦੇ ਕਿ ਜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿ ਰਹੇ ਆ ਕਿ ਜੇ ਜਾਂਚ ਪੂਰੀ ਨਹੀਂ ਹੋਈ ਤੇ ਫਿਰ ਤੁਸੀਂ ਚਲਾਨ ਕਿੱਦਾਂ ਪੇਸ਼ ਕਰ ਦਿੱਤਾ? ਇਹ ਬੜਾ ਚਰਚਾ ਚੱਲਿਆ ਸੀ ਪਿੱਛੇ ਜਿਹੇ ਕਿ ਉਹ ਬਹੁਤ ਵੱਡਾ ਬਕਸਾ ਪੇਸ਼ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਦੇ ਚਲਾਨ ਦੇ ਵਿੱਚ ਕਾਗਜ਼ ਸੀ ਸਾਰੇ। ਜਦੋਂ ਕਿ ਸਰਕਾਰ ਦਾ ਇਹ ਪੱਖ ਸੀ, ਸਰਕਾਰੀ ਵਕੀਲਾਂ ਦਾ ਇਹ ਪੱਖ ਸੀ ਕਿ ਅਜੇ ਅਸੀਂ ਜਾਂਚ ਕਰ ਰਹੇ ਹਾਂ, ਤੇ ਉਹਨਾਂ ਦੇ ਵਕੀਲਾਂ ਦਾ ਇਹ ਤਰਕ ਸੀ ਵੀ ਜਾਂਚ ਹੀ ਅਜੇ ਕਰ ਰਹੇ ਹਾਂ ਤੇ ਫਿਰ ਚਲਾਨ ਕਿੱਦਾਂ ਪੇਸ਼ ਕਰ ਦਿੱਤਾ? ਉਹਨਾਂ ਨੇ ਕਿਹਾ ਵੀ ਜੇ ਜਾਂਚ ਪੂਰੀ ਨਹੀਂ ਹੋਈ ਤੇ ਫਿਰ ਤੁਸੀਂ ਇਹ ਕਦੀ ਆਮਦਨ ਦਾ ਕੇਸ ਕਹਿ ਦਿੰਦੇ ਆ ਤੇ ਕਦੀ ਇਹਨੂੰ ਨਸ਼ੇ ਦਾ ਕੇਸ ਕਹਿ ਦਿੰਦੇ ਆ, ਕਿਉਂਕਿ ਕੇਸ ਦਰਜ ਕੀਤਾ ਸੀਗਾ ਵਿਜੀਲੈਂਸ ਨੇ ਤੇ ਪ੍ਰਚਾਰ ਇਹ ਹੁੰਦਾ ਰਿਹਾ ਕਿ ਕੇਸ ਨਸ਼ੇ ਦਾ ਆ, ਪਰ ਜਿਹੜਾ ਕੇਸ ਦਰਜ ਹੋਇਆ ਉਹ ਆਮਦਨ ਤੋਂ ਵੱਧ ਸਰੋਤ ਬਣਾਉਣ ਦਾ ਹੋਇਆ, ਜਿਹੜਾ ਕਿ ਕਿਸੇ ਵੀ ਅਹੁਦੇ ਉੱਤੇ ਰਹਿ ਜਾਵੇ ਨਾ, ਮੰਤਰੀ ਦੇ, ਐਮਐਲਏ ਦੇ, ਮੰਤਰੀ ਤੇ ਰਹਿ ਜਾਵੇ ਸਰਕਾਰ ਦੇ ਵਿੱਚ, ਉਹਦੇ ਖਿਲਾਫ ਬਣਾਇਆ ਜਾ ਸਕਦਾ ਹੁੰਦਾ। ਇਸ ਤੋਂ ਬਾਅਦ ਉਹਨਾਂ ਨੇ, ਅਦਾਲਤ ਨੇ ਇਹਦੇ ਤੇ ਰੁਖ ਆਪਣਾ ਸਖਤ ਕਰਦਿਆਂ ਸਵਾਲ ਕੀਤਾ ਕਿ ਇਹਦੇ ਵਿੱਚ ਕੋਈ ਨਵੇਂ ਤੱਥ ਤਾਂ ਹੈ ਨਹੀਂ ਗੇ ਜਿਨ੍ਹਾਂ ਉੱਤੇ ਤੁਸੀਂ ਬਹਿਸ ਕਰ ਰਹੇ ਆ, ਤੱਥ ਤਾਂ ਪੁਰਾਣੇ ਹੀ ਆ, ਤੇ ਫਿਰ ਕਿਸ ਆਧਾਰ ਤੇ Bikram Singh Majithia ਦੀ ਅਦਾਲਤ ਜਿਹੜੀ ਜਮਾਨਤ ਹੈ ਉਹਨੂੰ ਤੁਸੀਂ ਅਪੋਜ਼ ਕਰ ਰਹੇ ਆ? ਸਰਕਾਰ ਆਪਣੇ ਇਸੇ ਬਿਆਨ ਤੇ ਅੜੀ ਸੀ ਕਿ ਅਜੇ ਜਾਂਚ ਕਰ ਰਹੇ ਆ ਜੀ, ਅਜੇ ਇਹ ਜ਼ਮਾਨਤ ਨਾ ਦਿੱਤੀ ਜਾਵੇ। ਸੋ ਇਹ ਕੇਸ ਜਿੱਧਰ ਨੂੰ ਜਾਂਦਾ ਲੱਗਦਾ, ਜਿਸ ਹਿਸਾਬ ਦੇ ਨਾਲ ਹਾਈ ਕੋਰਟ ਦਾ ਰੁਖ ਰਿਹਾ ਕੱਲ੍ਹ ਦਾ, ਮੈਨੂੰ ਨਹੀਂ ਲੱਗਦਾ ਕਿ Bikram Singh Majithia ਬਹੁਤਾ ਲੰਮਾ ਸਮਾਂ ਇਸ ਤੋਂ ਬਾਅਦ ਜੇਲ੍ਹ ਦੇ ਵਿੱਚ ਰਹਿਣਗੇ, ਕਿਉਂਕਿ ਜਦੋਂ ਟਰਾਇਲ ਸ਼ੁਰੂ ਹੋ ਗਿਆ, ਤੁਸੀਂ ਜਿਹੜੇ ਚਲਾਨ ਪੇਸ਼ ਕਰ ਦਿੱਤਾ ਤੇ ਉਸ ਤੋਂ ਬਾਅਦ ਤਾਂ ਇਹ ਜਿਹੜਾ ਕੇਸ ਪ੍ਰੋਸੈਸ ਦੇ ਵਿੱਚ ਚੱਲਣਾ, ਅਦਾਲਤ ਦੇ ਵਿੱਚ ਗਵਾਹੀਆਂ ਹੋਣੀਆਂ, ਇਹ ਸਾਰਾ ਕੇਸ ਜਿਹੜਾ ਬਣਾਇਆ ਇਹ ਸਾਬਤ ਕਰਨਾ ਪੈਣਾ। ਪਹਿਲਾਂ ਇਦਾਂ ਹੁੰਦਾ ਰਿਹਾ। 2002 ਦੇ ਵਿੱਚ ਕੈਪਟਨ ਆਇਆ ਸੀ, ਉਹਨਾਂ ਨੇ ਬਾਦਲਾਂ ਤੇ ਕੇਸ ਬਣਾਏ। 2007 ਦੇ ਵਿੱਚ ਬਾਦਲ ਸਰਕਾਰ ਆਈ ਤੇ ਉਹ ਕੇਸ ਸਾਰੇ ਜਿਹੜੇ ਮੁੜ ਕੇ ਡਿਜ਼ੋਲਵ। ਜਿਨ੍ਹਾਂ ਨੇ ਕੇਸ ਬਣਾਏ ਉਹਨਾਂ ਨੇ ਅਦਾਲਤ ਜਾ ਕੇ ਮੁੜ ਕੇ ਬਿਆਨ ਦੇ ਤੇ ਕਹਿੰਦੇ ਵੀ ਨਹੀਂ ਜੀ, ਕੇਸ ਸਹੀ ਨਹੀਂ ਬਣੇ, ਇਹੀ ਕਿਹਾ। ਮੁੜ ਕੇ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਕੇਸ ਬਣਾਏ ਗਏ, ਉਹ ਵੀ ਇਦਾਂ ਹੀ ਹੋਇਆ, ਉਹ ਵੀ case Ludhiana city centre case ਸੀ, ਉਹ ਵੀ ਡਿੱਗ ਪਿਆ। ਸੋ Bikram Singh Majithia ਦੇ ਉੱਤੇ ਜਿਹੜਾ ਕੇਸ ਬਣਿਆ ਉਹਦਾ ਪ੍ਰਚਾਰ ਇਹ ਹੋਇਆ ਕਿ ਨਸ਼ੇ ਦਾ ਆ, ਪਰ ਕੇਸ ਉਹ ਵਿਜੀਲੈਂਸ ਦਾ ਸੀ। ਪਰ ਇਸ ਸਭ ਕਾਸੇ ਦੇ ਵਿੱਚ ਇੱਕ ਗੱਲ ਪੱਕੀ ਜਿਹੜੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ, ਵਿਰੋਧੀ ਧਿਰ ਦੇ ਮਨ ਦੇ ਵਿੱਚ ਵੀ ਜ਼ਰੂਰ ਸੀ ਕਿ Bikram Singh Majithia ਬਹੁਤ ਤਿੱਖੇ ਸਵਾਲ ਭਗਵੰਤ ਮਾਨ ਉਹਨਾਂ ਦੇ ਉੱਤੇ ਕਰਦੇ ਸੀ, ਜਿਸ ਕਰਕੇ ਉਹਨਾਂ ਨੂੰ ਜੇਲ੍ਹ ਯਾਤਰਾ ਕਰਨੀ ਪੈ ਗਈ ਆ।
ਬਹੁਤ ਸਾਰੇ ਲੀਡਰ ਆ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਕਿ ਤੁਹਾਡੀਆਂ ਫਾਈਲਾਂ ਮੇਰੇ ਕੋਲ ਆ, ਦੇਖ ਲਓ ਕਿੱਦਾਂ ਕਰਨੀਆਂ। ਅਗਲਾ ਚੁੱਪ ਕਰ ਜਾਂਦਾ, ਅਗਲਾ ਬੋਲਦਾ ਨਹੀਂ। ਪਰ Bikram Singh Majithia ਨੂੰ ਜੇਲ੍ਹ ਦੇ ਵਿੱਚ ਜਦੋਂ ਬੰਦ ਕੀਤਾ ਤੇ ਇਹ ਸਪੈਸ਼ਲ ਇੰਸਟਰਕਸ਼ਨ ਦਿੱਤੀਆਂ ਗਈਆਂ ਕਿ Bikram Singh Majithia ਦੀ ਇੱਕ ਵੀ ਤਸਵੀਰ ਬਾਹਰ ਨਹੀਂ ਆਉਣੀ ਚਾਹੀਦੀ। ਕਾਰਨ ਇੱਕੋ ਹੀ ਸੀ ਕਿ ਜੇ ਕਿਤੇ ਤਸਵੀਰ ਖਿੱਚਦਿਆਂ ਖਿੱਚਦਿਆਂ Bikram Singh Majithia ਨੇ ਮੁੱਛਾਂ ਤੇ ਹੱਥ ਫੇਰ ਦਿੱਤਾ, ਕਿਤੇ ਰੌਲਾ ਫਿਰ ਮੁੜ ਕੇ ਉਹੀ ਨਾ ਪੈ ਜਾਏ ਕਿ Bikram Singh Majithia ਨੇ ਮੁੱਛਾਂ ਨੂੰ ਵੱਟ ਦਿੱਤਾ। ਰੌਲਾ ਮੁੱਛ ਦੀ ਵੱਟ ਦਾ ਜ਼ਿਆਦਾ ਨਿਕਲਿਆ। ਤੇ ਇਹ ਕੇਸ ਜਿਹੜਾ ਬਣਿਆ, ਇਹ ਕੇਸ ਹੁਣ ਜਿੱਦਾਂ ਜਿੱਦਾਂ ਟ੍ਰਾਇਲ ਚੱਲੂਗਾ, ਉਹ ਸਭ ਕਾਸੇ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਊਗਾ ਕਿ Bikram Singh Majithia ਦੇ ਉੱਤੇ ਜਿਹੜੇ ਇਹ ਸਾਰੇ ਦੋਸ਼ ਲੱਗੇ ਆ, ਚਲਾਨ ਪੇਸ਼ ਹੋ ਗਿਆ, ਕਿ ਉਹਨਾਂ ਨੇ ਇਹ ਸੱਚਮੁੱਚ ਸਾਰੇ ਘੁਟਾਲੇ ਕੀਤੇ ਆ। ਇਹ ਗੱਲਬਾਤ ਸਾਰੀ ਅੱਗੇ ਜਾ ਕੇ ਜਿਹੜੀ ਆ ਕੇਸ ਦਾ ਨਿਤਾਰਾ ਹੋਊਗਾ। ਪਰ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਰੁੱਖ ਆਪਣਾ ਜ਼ਰੂਰ ਸਖਤ ਕੀਤਾ ਕਿ ਕਿਸ ਆਧਾਰ ਤੇ Bikram Singh Majithia ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਜਦੋਂ ਟ੍ਰਾਇਲ ਚੱਲ ਰਿਹਾ ਆ, ਅਦਾਲਤ ਦੇ ਵਿੱਚ ਚਲਾਨ ਪੇਸ਼ ਹੋ ਚੁੱਕਾ ਤੇ ਜਾਂਚ ਹੁਣ ਕਾਹਦੀ ਕਰਨੀ ਆ, ਜਾਂਚ ਤਾਂ ਹੋ ਚੁੱਕੀ ਆ ਨਾ। ਸੋ ਇਹ ਕੇਸ ਇੱਕ ਵੱਖਰਾ ਕੇਸ ਆ। ਇਹ ਕੇਸ ਇੱਕ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਜਿਹੜਾ ਜੇਲ੍ਹ ਯਾਤਰਾ ਕਰ ਰਿਹਾ ਵੀ ਉਹ ਲੀਡਰ ਵੱਡਾ ਬਣ ਜਾਂਦਾ। ਬਾਦਲ ਸਾਹਿਬ ਕਹਿੰਦੇ 17 ਸਾਲ ਜੇਲ੍ਹ ਕੱਟੀ ਆ, ਟੌਹੜਾ ਸਾਹਿਬ ਦੀ ਵੀ ਇੱਦਾਂ ਜੇਲ੍ਹ ਕੱਟੀ ਕਹਿੰਦੇ। ਪਰ Bikram Singh Majithia ਦਾ ਕੱਦ ਵੱਧਦਾ ਘਟਦਾ, ਕੇਸ ਤੇ ਸਜ਼ਾ ਹੁੰਦੀ ਆ, ਕੀ ਹੁੰਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਪਊਗਾ। ਪਰ ਹਾਈ ਕੋਰਟ ਦੇ ਰੁੱਖ ਤੋਂ ਇੱਕ ਗੱਲ ਲੱਗਦਾ ਕਿ ਜੇ ਇਸ ਤਰ੍ਹਾਂ ਦਾ ਹੀ ਸੁਣਵਾਈਆਂ ਅੱਗੇ ਹੋਈਆਂ ਤੇ Bikram Singh Majithia ਨੂੰ ਜ਼ਮਾਨਤ ਮਿਲ ਸਕਦੀ ਆ, ਕਿਉਂਕਿ ਜਾਂ ਸਰਕਾਰ ਨੂੰ ਨਵੇਂ ਤੱਥ ਪੇਸ਼ ਕਰਨੇ ਪੈਣਗੇ ਕਿ ਜ਼ਮਾਨਤ ਕਿਉਂ ਨਾ ਹੋਵੇ। Bikram Singh Majithia ਇੱਕ ਵੱਖਰੀ ਵਿਰੋਧੀ ਧਿਰ ਦੇ ਤੌਰ ਦੇ ਉੱਤੇ ਵਿਚਰਿਆ। ਇਹ ਗੱਲ ਪੱਕੀ ਆ ਕਿ ਜਦੋਂ ਸਰਕਾਰ ਦੇ ਖਿਲਾਫ ਕੋਈ ਬੋਲਦਾ ਨਹੀਂ ਸੀ, ਉਦੋਂ Bikram Singh Majithia ਤੇ ਸੁਖਪਾਲ ਸਿੰਘ ਖਹਿਰਾ ਦੋਨੇ ਬੋਲੇ ਆ ਤੇ ਦੋਨਾਂ ਨੂੰ ਕੇਸਾਂ ਦਾ ਸਾਹਮਣਾ ਕਰਨਾ ਪਿਆ। ਇਸੇ ਕਰਕੇ ਹੀ Bikram Singh Majithia ਦੇ ਮਗਰ ਇੱਕ ਫੈਨ ਬੇਸ ਵੀ ਬਣਿਆ, ਬਹੁਤ ਲੋਕ ਮਗਰ ਤੁਰੇ ਆ। 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਮਜੀਠਾ ਹਲਕੇ ਤੋਂ ਉਹ ਆਪ ਚੋਣ ਲੜਦੇ ਆ, ਕਿਉਂਕਿ ਹੁਣ ਉਹਨਾਂ ਦੀ ਪਤਨੀ ਉੱਥੋਂ MLA ਆ, ਬੀਬੀ ਗਨੀਵ ਕੌਰ। ਸੋ ਉਸ ਹਲਕੇ ਤੋਂ ਆਪ ਚੋਣ ਲੜਦੇ ਆ। ਕਿੱਦਾਂ ਲੜਦੇ ਆ? ਕਿਉਂਕਿ ਉਹਨਾਂ ਦੇ ਪਹਿਲਾਂ ਯਾਰ ਰਹੇ ਤੇ ਹੁਣ ਸਿਆਸੀ ਵਿਰੋਧੀ ਬਣ ਚੁੱਕੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ। ਤਲਵਿੰਦਰ ਸਿੰਘ ਗਿੱਲ, ਉਹ ਵੀ ਮਜੀਠਾ ਹਲਕੇ ਤੋਂ ਇਸ ਵਕਤ ਉਹਨਾਂ ਦੇ ਵਿਰੁੱਧ ਜਿਹੜੀ ਉਹ ਚੋਣ ਲੜਨਗੇ। ਸੋ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਮਾਇਤ ਆ, ਉਹ Bikram Singh Majithia ਦੇ ਆਉਣ ਨਾਲ ਵੱਧਦੀ ਆ ਜਾਂ ਬਾਹਰ ਆ ਕੇ ਜਿਹੜਾ ਬਿਕਰਮ ਸਿੰਘ ਮਜੀਠੀਆ ਅੰਦਰ ਗਏ ਸੀ ਉਦਾਂ ਦਾ ਹੀ ਰਹਿੰਦੇ ਆ, ਇਹ ਗੱਲ ਵੱਖਰੀ ਆ, ਇਹ ਆ ਕੇ ਪਤਾ ਲੱਗੂ। ਪਰ ਇੱਕ ਗੱਲ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਮੰਨੀ ਜਾਂਦੀ ਆ, ਜਿਹੜਾ ਸਿਆਸਤਦਾਨ ਜੇਲ੍ਹ ਜਾਇਆ ਹੋਵੇ ਉਹ ਲੀਡਰ ਜ਼ਰੂਰ ਵੱਡਾ ਬਣ ਜਾਂਦਾ, ਇਹ ਗੱਲ ਪੱਕੀ ਆ। ਹੁਣ ਦੇਖਦੇ ਆ ਇਹ ਵੀ ਲੀਡਰ ਬਣਦੇ ਕਿ ਨਹੀਂ ਬਣਦੇ, ਪਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਅਗਲੀਆਂ ਚੋਣਾਂ ਦੇ ਵਿੱਚ ਹੋ ਸਕਦਾ ਜਿਹੜਾ ਪਰਫਾਰਮ ਵੱਖਰੇ ਤਰੀਕੇ ਨਾਲ ਕਰੇ, ਕਿਉਂਕਿ ਇਹ ਗੱਲ ਲੋਕ ਵੀ ਸਮਝ ਲੱਗ ਰਹੇ ਆ ਹੁਣ ਕਿ ਅਕਾਲੀ ਦਲ ਦੇ ਖਿਲਾਫ ਪ੍ਰਚਾਰ ਗਿਣ ਮਿੱਥ ਕੇ ਬਹੁਤ ਵੱਡੀ ਪੱਧਰ ਤੇ ਕੀਤਾ ਗਿਆ। ਬੇਸ਼ੱਕ ਉਹਨਾਂ ਦੀਆਂ ਗਲਤੀਆਂ ਹੈਗੀਆਂ ਆ, ਪਰ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵਾਰ ਤਕਰੀਬਨ ਸਾਰੇ ਪਾਸਿਆਂ ਤੋਂ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਵਾਰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਛਵੀ ਦੇ ਉੱਤੇ ਚੋਟ ਕੀਤੀ ਗਈ ਆ ਜਾਣ ਬੁੱਝ ਕੇ ਟਿਕਾ ਕੇ, ਤੇ ਉਹਨਾਂ ਦੀਆਂ ਵੀ ਇਹ ਗਲਤੀਆਂ ਰਹੀਆਂ ਜਿਨ੍ਹਾਂ ਕਰਕੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਪਿੱਛੇ ਗਿਆ। ਪਰ ਵਿਰੋਧੀ ਪਾਰਟੀਆਂ, ਕਾਂਗਰਸ ਹੋਵੇ, ਬੀਜੇਪੀ ਹੋਵੇ, ਕੋਈ ਪਾਰਟੀ ਹੋਵੇ, ਇਹ ਗੱਲ ਮੰਨਦੇ ਆ ਕਿ ਜੇ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜੀ ਓਰੀਜਨਲ ਪਾਰਟੀ ਆ ਉਹ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਆ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ ਬੜਾ ਜ਼ਰੂਰੀ ਆ ਜਿਹੜੇ ਫੈਡਰਲ ਸਟਰਕਚਰ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਮੰਨੀ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੂੰ ਵੀ ਅੰਦਰ ਝਾਤੀ ਮਾਰਨ ਦੀ ਲੋੜ ਆ ਕਿ ਲੋਕਾਂ ਦੀ ਤਵੱਕੋ ਆ ਜਿਹੜੀ ਉਹਨਾਂ ਤੋਂ ਹੁੰਦੀ ਆ ਉਹਦੇ ਉੱਤੇ ਖਰਾ ਉਤਰਨ, ਕਿਉਂਕਿ ਇੱਕੋ ਇੱਕ ਪਾਰਟੀ ਆ ਜਿਹਦੇ ਵਿੱਚ ਸਾਡੇ ਸਾਰਿਆਂ ਦੇ ਬਜ਼ੁਰਗਾਂ ਨੇ ਆਪਣੇ ਲਹੂ ਨਾਲ ਸਿੰਜੀ ਆ ਇਹ ਪਾਰਟੀ। 1920 ਚ ਬਣੀ ਪਾਰਟੀ ਅੱਜ 2025 ਦੇ ਵਿੱਚ ਜੇ 3 ਸੀਟਾਂ ਤੇ ਆ, ਇਹਦਾ ਦੁੱਖ ਤਕਰੀਬਨ ਹਰ ਪੰਜਾਬੀ ਨੂੰ ਹੀ ਆ। ਨੰਬਰ 2 ਤੇ ਇੱਕ ਗੱਲ ਪੱਕੀ ਆ, ਜਿਹੜਾ ਕਾਡਰ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਆ ਉਹ ਕਿਸੇ ਹੋਰ ਪਾਰਟੀ ਦੇ ਕੋਲ ਹੈ ਨਹੀਂ। ਪਿੰਡ ਗਰਾਸ ਰੂਟ ਤੱਕ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਨੇ, ਜਿਸੇ ਕਿਸੇ ਕਰਕੇ ਸਾਰੀਆਂ ਸਿਆਸੀ ਪਾਰਟੀਆਂ ਤੇ ਇਹਨਾਂ ਇਸ ਤੋਂ ਡਰ ਵੀ ਹੈ ਇਹਨਾਂ ਤੋਂ, ਕਿਉਂਕਿ ਜੇ ਇਹ ਵਰਕਰ ਉੱਠ ਖੜੇ ਤੇ ਇਹ ਕਿਤੇ ਪਾਸਾ ਨਾ ਪਲਟ ਜਾਵੇ। ਇਹ ਦੇਖਦੇ ਹਾਂ ਅੱਗੇ ਚੋਣ ਆ ਰਹੀ ਤਰਨਤਾਰਨ ਦੀ, ਕੀ ਬਣਦਾ ਉਹਦੇ ਵਿੱਚ, ਤਸਵੀਰ ਸਾਫ਼ ਹੋਊਗੀ।
ਬੀਪੀ ਸਿੰਘ ਗਿੱਲ ਜੀ, ਤੁਸੀਂ ਪੰਜਾਬ ਦੀ ਸਿਆਸਤ ਤੇ ਕਾਫੀ ਪਕੜ ਰੱਖਦੇ ਹੋ ਤੇ ਤੁਹਾਡੇ ਵਿਚਾਰ ਸਾਡੇ ਦਰਸ਼ਕਾਂ ਨੂੰ ਕਾਫੀ ਪਸੰਦ ਆਉਂਦੇ ਹਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.